S D number one news T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ P S D number one news T V।
ਹਾਂਜੀ, ਮੈਂ ਰਾਮਮੂਰਤੀ ਸ਼ਰਮਾ, ਸਮਾਜ ਸੇਵਕ। ਪ੍ਰਸ਼ਾਸਨ ਦਾ ਧਿਆਨ ਜਿਹੜਾ ਮੈਂ ਜਿਹੜਾ ਸਾਡਾ ਸਰਕਾਰੀ ਹਸਪੀਟਲ ਸੁਜਾਨਪੁਰ ਹੈ, ਇਹਦੇ ਵੱਲ ਦਿਲਾਉਣਾ ਚਾਹੁੰਦਾ, ਕਿਉਂਕਿ ਸਾਡੇ ਸੁਜਾਨਪੁਰ ਦੀ ਆਬਾਦੀ ਜਿਹੜੀ ਹੈ ਪੈਂਤੀ ਚਾਲੀ ਹਜ਼ਾਰ ਤੋਂ ਉੱਤੇ ਆਬਾਦੀ ਹੈ ਔਰ ਉਸ ਦੇ ਨਾਲ ਬਹੁਤ ਹੀ ਪਿੰਡ ਜਿਹੜੇ ਨੇ ਲੱਗਦੇ ਨੇ। ਤੇ ਸੁਜਾਨਪੁਰ ਜਿਹੜਾ ਸਾਡਾ ਹੈ, ਇਸ ਹਸਪੀਟਲ ਵਿੱਚ ਡੈਂਟਿਸਟ ਨਹੀਂ ਹੈ ਔਰ ਕੋਈ ਬੱਚਿਆਂ ਦਾ ਸਪੈਸ਼ਲਿਸਟ ਡਾਕਟਰ ਜਿਹੜਾ ਨਹੀਂ ਹੈ। ਦੋ ਤਿੰਨ ਮਹੀਨੇ ਤੋਂ ਇਹਨਾਂ ਦੇ ਜਿਹੜੇ ਆਫਿਸ ਉੱਤੇ ਤਾਲੇ ਲੱਗੇ ਦੇ ਨੇ। ਜਿਹੜੇ ਲੋਕੀ ਬਾਹਰੋਂ ਆਉਂਦੇ ਨੇ, ਸੁਜਾਨਪੁਰ ਦੇ ਲੋਕੀ ਨੇ, ਜਦੋਂ ਵੀ ਕੋਈ ਆਪਣਾ ਇਲਾਜ ਕਰਵਾਉਣ ਵਾਸਤੇ ਆਉਂਦੇ ਨੇ ਤੇ ਇੱਥੇ ਜਿਹੜੇ ਡਾਕਟਰ ਅਵੇਲੇਬਲ ਨਹੀਂ ਹੁੰਦੇ, ਕਿਉਂਕਿ ਐਡਾ ਵੱਡਾ ਸ਼ਹਿਰ ਹੈ, ਮਹਿੰਗਾਈ ਬਹੁਤ ਹੈ। ਦੋ ਡਾਕਟਰ ਜਿਹੜੇ ਨਹੀਂ ਹੋਣ ਦੇ ਕਰਕੇ ਸਾਡੇ ਲੋਕਾਂ ਨੂੰ ਪ੍ਰਾਈਵੇਟ ਹਸਪੀਟਲਾਂ ਤੇ ਜਾਣਾ ਪੈਂਦਾ ਹੈ ਔਰ ਬਹੁਤ ਹੀ ਖਰਚਾ ਹੁੰਦਾ ਹੈ। ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਐਡੀ ਵੱਡੀ ਜਗ੍ਹਾ ਬਣਾਈ ਦੀ ਹੈ, ਅਗਰ ਐਡਾ ਵੱਡਾ ਹਸਪੀਟਲ ਬਣਾਇਆ ਦਾ ਹੈ, ਕਰੋੜਾਂ ਰੁਪਏ ਦੀ ਜਿਹੜੀ ਜਗ੍ਹਾ ਰਿਕੁਆਇਰ ਕੀਤੀ ਦੀ ਹੈ, ਅਗਰ ਇਹ ਇੱਥੇ ਡਾਕਟਰ ਨਹੀਂ ਲਿਆ ਆਉਣ- ਨਹੀਂ ਆਉਂਦੇ ਇੱਥੇ ਤੇ ਇਸ ਹਸਪੀਟਲ ਨੂੰ ਬੰਦ ਕੀਤਾ ਜਾਏ। ਕਰੋੜਾਂ ਰੁਪਏ ਦੀ ਜਗ੍ਹਾ ਜਿਹੜੀ ਹੈ, ਨਜਾਇਜ਼ ਕਬਜ਼ਾ ਕੀਤੇ ਦਾ ਇੱਥੇ। ਇਸ ਕਰਕੇ ਸਾਡੀ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਪੁਰਜੋਰ ਮੰਗ ਹੈ ਵੀ ਜਿਹੜਾ ਸੁਜਾਨਪੁਰ ਦਾ ਹਸਪੀਟਲ ਹੈ, ਇਹਦੇ ਦੇ ਜਿਹੜੇ ਜਿਹੜੇ ਵੀ ਲੋੜੀਂਦੇ ਡਾਕਟਰ ਨੇ, ਉਹਨਾਂ ਦੀ ਇੱਥੇ ਪੂਰਤੀ ਕੀਤੀ ਜਾਏ। ਮੈਂ ਐਸਐਮਓ ਸਾਹਿਬ ਅੱਗੇ ਫੇਰ ਬੇਨਤੀ ਕਰਾਂਗਾ ਵੀ ਉਹ ਜਿਹੜੇ ਡਾਕਟਰ ਆ, ਜਲਦੀ ਤੋਂ ਜਲਦੀ ਉਹਨਾਂ ਦੀ ਅਪਾਇੰਟਮੈਂਟ ਕੀਤੀ ਜਾਏ ਤੇ ਸਰਕਾਰ ਵੀ ਜਿਹੜੀ ਜਲਦੀ ਤੋਂ ਜਲਦੀ ਡਾਕਟਰਾਂ ਦੀ ਅਪਾਇੰਟਮੈਂਟ ਕੀਤੀ ਜਾਏ।
Subscribe. Click on the bell. Like, comment, share.